ਹੰਗਾਮੇ ਦੀਆਂ ਇਹ ਤਸਵੀਰਾਂ Faridkot ਦੇ ਪਿੰਡ ਚੰਨੀਆਂ ਦੇ ਗੁਰਦੁਆਰਾ ਸਾਹਿਬ ਦੀਆਂ ਨੇ, ਜਿੱਥੇ ਇੱਕ ਠੇਕੇ ਦੇ ਕਰਿੰਦਿਆਂ ਨੇ ਸ਼ਰਾਬ ਵਾਲੀ ਗੱਡੀ ਗੁਰਦੁਆਰਾ ਸਾਹਿਬ ਪਰਿਸਰ ਅੰਦਰ ਵਾੜ ਦਿੱਤੀ। ਗੁੱਸੇ 'ਚ ਆਏ ਲੋਕਾਂ ਨੇ ਗੱਡੀ ਦੀ ਭੰਨਤੋੜ ਕੀਤੀ।
ਇੱਕ ਮੇਲਾ ਸੀਗਾ, ਛੋਟਾ ਜਿਹਾ ਟੂਰਨਾਮੈਂਟ ਸੀਗਾ ਤੇ ਉਹਦੇ ਦੌਰਾਨ ਹੀ ਦੁਪਹਿਰੇ ਕੋਈ ਲਗਭਗ 2-3 ਵਜੇ ਜਿਹੜੇ ਇੱਥੋਂ ਦੇ ਠੇਕੇਦਾਰ ਉਹਨਾਂ ਦੀ ਗੱਡੀ ਆਈ ਸ਼ਰਾਬ ਲੈ ਕੇ ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਸ਼ਰਾਬ ਵਰਤਾਉਣ ਲੱਗ ਗਏ। ਗ੍ਰੰਥੀ ਸਿੰਘ ਨੂੰ ਪਤਾ ਲੱਗਾ, ਉਹਨੇ ਆਪ ਪਿੰਡ ਦੇ ਲੋਕਾਂ ਨੂੰ ਸੱਦਿਆ ਤੇ ਉਹ ਪਹਿਲਾਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲੇ ਸ਼ਰਾਬ ਤਾਂ ਨਹੀਂ? ਉਹ ਕਹਿਣ ਲੱਗਾ ਵੀ ਸਾਡੇ ਕੋਲੇ ਸ਼ਰਾਬ ਨਹੀਂ ਗੀ। ਪਰ ਜਦੋਂ ਗ੍ਰੰਥੀ ਸਿੰਘ ਨੇ ਆਪ ਵੇਖ ਲਿਆ, ਮੋਹਤਬਰ ਬੰਦਿਆਂ ਨੇ ਦੇਖਿਆ ਵੀ ਕਿ ਭਾਈ ਇਹ ਤਾਂ ਠੇਕੇਦਾਰਾਂ ਦੇ ਕਰਿੰਦੇ, ਇਹਨਾਂ ਕੋਲੇ ਸ਼ਰਾਬ ਆ। ਫਿਰ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਗੱਡੀ ਨੂੰ ਰੋਕ ਲਿਆ, ਘੇਰ ਲਿਆ, ਬੰਦਿਆਂ ਨੂੰ ਫੜ ਲਿਆ। ਪ੍ਰਸ਼ਾਸਨ ਨੂੰ ਦੱਸਿਆ ਗਿਆ, ਪ੍ਰਸ਼ਾਸਨ ਆਇਆ ਤੇ ਉਸ ਤੋਂ ਬਾਅਦ ਸ਼ੁਰੂਆਤ ਵਿੱਚ ਥੋੜ੍ਹੀ ਜਿਹੀ ਪ੍ਰਸ਼ਾਸਨ ਦੀ ਢਿੱਲ ਮਿੱਠ ਰਹੀ ਤੇ ਉਹਨਾਂ ਨੇ ਦੋ ਬੰਦੇ ਜਾਣਬੁੱਝ ਕੇ ਛੱਡ ਦਿੱਤੇ। ਪਰ ਜਦੋਂ ਸਾਰਾ ਪਿੰਡ ਇਕੱਠਾ ਹੋਇਆ, ਜ਼ਿੰਮੇਵਾਰ ਜਿਹੜੇ ਅਫਸਰ ਸੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਐਸਐਸਪੀ ਸਾਹਿਬ, ਹੋਰ ਜਿੰਨੇ ਵੀ ਡੀਐਸਪੀ ਸਾਹਿਬ, ਸਭ ਨੇ ਆ ਕੇ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ।
ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਤਫਤੀਸ਼ ਜਾਰੀ ਹੈ।
ਚੰਨੀਆਂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨਾਲ ਕ੍ਰਿਸ਼ਨ ਕੁਮਾਰ ਸੱਪਾਂ ਵਾਲੇ ਬਾਬਾ ਜੀ ਦਾ ਡੇਰਾ ਹੈ। ਉਹਦਾ ਸਾਲਾਨਾ ਮੇਲਾ ਸੀਗਾ। ਇੱਥੇ ਟੂਰਨਾਮੈਂਟ ਚੱਲੀ ਜਾਂਦਾ ਸੀ। ਉਹ ਠੇਕੇਦਾਰਾਂ ਦੀ ਇੱਕ ਗੱਡੀ ਬਲੈਰੋ, ਉਹਦੇ ਵਿੱਚ ਸ਼ਰਾਬ ਲੱਦੀ ਹੋਈ ਸੀਗੀ ਪੇਟੀਆਂ, ਉਹਨਾਂ ਨੇ ਗੁਰਦੁਆਰੇ ਦੇ ਵਿੱਚ ਵਾੜ ਦਿੱਤੀ ਜੀ। ਤੇ ਅਸੀਂ ਗੁਰਦੁਆਰਾ ਗ੍ਰੰਥੀ ਸਾਹਿਬ ਦੇ ਬਿਆਨਾਂ ਦੇ ਉੱਤੇ ਉਹਨਾਂ ਦੇ ਠੇਕੇਦਾਰਾਂ ਦੇ ਕਰਿੰਦਿਆਂ ਦੇ ਖਿਲਾਫ, ਜਿਹੜੇ ਗੱਡੀ ਚਲਾ ਰਹੇ ਸੀ ਉਹਨਾਂ ਦੇ ਖਿਲਾਫ FIR lodge ਕਰ ਲਈ ਹੈ ਤੇ ਜਿਨ੍ਹਾਂ ਨੂੰ ਜਲਦੀ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਗਿਆ, ਤਫਤੀਸ਼ ਜਾਰੀ ਹੈ।